ਕੁਛ ਗੁੰਡੇ ਆਏ, ਪੰਦਰਾਂ ਗੁੰਡੇ ਆਏ। ਪਹਿਲਾਂ ਉਹਨਾਂ ਦੇ ਸਿਰ ਤੇ ਉਹਨਾਂ ਨੇ ਰਾਟ ਮਾਰੀ, ਮੁੜ ਕੇ ਚਾਕੂ ਮਾਰਿਆ, ਮੁੜ ਕੇ ਮੇਰੇ ਤੇ ਬੇਟੇ ਨੂੰ, ਮੈਨੂੰ ਤੇ ਮੇਰੇ ਬੇਟੇ ਨੂੰ ਧੂ ਕੇ ਬਾਹਰ ਗਲੀ 'ਚ ਉਹਨਾਂ ਨੇ ਕੁੱਟਿਆ ਦੋਨਾਂ ਨੂੰ।
ਤਾਂ ਈਸਾਈ ਧਰਮ ਦਾ ਪ੍ਰਚਾਰ ਕਰਨ ਤੇ ਇੱਕ ਔਰਤ ਅਤੇ ਉਸ ਦੇ ਪਰਿਵਾਰ ਨਾਲ ਕੁੱਟਮਾਰ ਕਰਨ ਦੇ ਇਲਜ਼ਾਮ ਲੱਗੇ ਨੇ। ਜੀ ਹਾਂ, ਇਲਜ਼ਾਮ ਹੈ ਕਿ ਗੁਆਂਢੀਆਂ ਵੱਲੋਂ ਈਸਾਈ ਧਰਮ ਦਾ ਪ੍ਰਚਾਰ ਕਰਨ ਤੇ ਇਸ ਔਰਤ ਅਤੇ ਉਸ ਦੇ ਪਰਿਵਾਰ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਉਧਰ ਇਸ ਕੁੱਟਮਾਰ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਕੁਝ ਵਿਅਕਤੀ ਇਸ ਔਰਤ ਅਤੇ ਉਸ ਦੇ ਪਰਿਵਾਰ ਉੱਪਰ ਹਮਲਾ ਕਰਦੇ ਨਜ਼ਰ ਆ ਰਹੇ ਨੇ। ਤਾਂ ਅਕਸਰ ਹੀ ਪੰਜਾਬ 'ਚ ਕੋਈ ਨਾ ਕੋਈ ਵਿਅਕਤੀ ਈਸਾਈ ਧਰਮ 'ਚ ਕਨਵਰਟ ਹੋ ਰਿਹਾ ਹੈ, ਜਿਸ ਦਾ ਕਿ ਸਿੱਖ ਜਥੇਬੰਦੀਆਂ ਅਤੇ ਦੂਜੇ ਧਰਮਾਂ ਦੇ ਲੋਕਾਂ ਵੱਲੋਂ ਵਿਰੋਧ ਵੀ ਕੀਤਾ ਜਾਂਦਾ ਹੈ। ਪਰ ਅੰਮ੍ਰਿਤਸਰ ਦੇ ਪੁਲਿਸ ਚੌਕੀ ਕੋਟ ਖਾਲਸਾ ਦੀ ਇੰਦਰਾ ਕਲੋਨੀ 'ਚ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਈਸਾਈ ਧਰਮ ਦਾ ਪ੍ਰਚਾਰ ਕਰਨ ਨੂੰ ਲੈ ਕੇ ਕੁਝ ਗੁਆਂਢੀਆਂ ਉੱਪਰ ਔਰਤ ਅਤੇ ਉਸ ਦੇ ਪਰਿਵਾਰ ਨਾਲ ਕੁੱਟਮਾਰ ਕਰਨ ਦੇ ਇਲਜ਼ਾਮ ਲੱਗੇ ਨੇ। ਪੀੜਤ ਔਰਤ ਮੁਤਾਬਕ ਉਸ ਦਾ ਨਾਮ ਕੁਲਦੀਪ ਕੌਰ ਹੈ ਅਤੇ ਸਵੇਰੇ ਜਦੋਂ ਉਹਨਾਂ ਦੇ ਪਾਸਟਰ ਘਰ ਵਿੱਚ ਬੈਠ ਕੇ ਪ੍ਰੇਅਰ ਕਰ ਰਹੇ ਸਨ ਤਾਂ ਕੁਝ ਨੌਜਵਾਨ ਆਏ ਤਾਂ ਉਹਨਾਂ ਨੇ ਉਹਨਾਂ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਤੇ ਤੇਜ਼ਧਾਰ ਹਥਿਆਰਾਂ ਨਾਲ ਉਹਨਾਂ ਤੇ ਹਮਲਾ ਕੀਤਾ ਗਿਆ, ਜਿਸ ਕਾਰਨ ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ। ਪੀੜਤਾ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਗੁਆਂਢੀਆਂ ਵੱਲੋਂ ਹੀ ਉਹਨਾਂ ਉੱਪਰ ਇਹ ਹਮਲਾ ਕਰਵਾਇਆ ਗਿਆ ਹੈ। ਉਹਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਗੁਆਂਢੀ ਉਹਨਾਂ ਨੂੰ ਅਕਸਰ ਘਰ ਵਿੱਚ ਚਰਚ ਲਗਾਉਣ ਤੋਂ ਰੋਕਦੇ ਸੀ, ਜਿਸ ਨੂੰ ਲੈ ਕੇ ਇਹ ਪੂਰਾ ਵਿਵਾਦ ਖੜਾ ਹੋਇਆ ਹੈ।
ਗੱਲਬਾਤ ਇਹ ਹੋਈ ਹੈ ਕਿ ਪਾਸਟਰ ਜੀ ਸਵੇਰੇ ਜਤਿੰਦਰ ਪਾਸਟਰ ਜੀ ਨਾ ਪ੍ਰੇਅਰ ਕਰਦੇ ਪਏ ਸੀ ਪੁਲਪਟ ਤੇ ਬਹਿ ਕੇ। ਕੁਛ ਗੁੰਡੇ ਆਏ, ਪੰਦਰਾਂ ਗੁੰਡੇ ਆਏ। ਪਹਿਲਾਂ ਉਹਨਾਂ ਦੇ ਸਿਰ ਤੇ ਉਹਨਾਂ ਨੇ ਰਾਟ ਮਾਰੀ, ਮੁੜ ਕੇ ਚਾਕੂ ਮਾਰਿਆ, ਮੁੜ ਕੇ ਮੇਰੇ ਤੇ ਬੇਟੇ ਨੂੰ, ਮੈਨੂੰ ਤੇ ਮੇਰੇ ਬੇਟੇ ਨੂੰ ਧੂ ਕੇ ਬਾਹਰ ਗਲੀ 'ਚ ਉਹਨਾਂ ਨੇ ਕੁੱਟਿਆ ਦੋਨਾਂ ਨੂੰ। ਫਿਰ ਸਾਨੂੰ ਨਹੀਂ ਪਤਾ ਲੱਗਾ, ਪਾਸਟਰ ਜੀ ਉੱਥੇ ਡਿੱਗ ਪਏ ਆ ਬੇਹੋਸ਼ ਹੋ ਗਏ।
ਕੌਣ ਸੀਗੇ ਉਹ?
ਉਹ ਸਾਡੇ ਨਾਲ ਦੇ ਗਵਾਂਢੀ ਆ, ਜਤਿੰਦਰ ਕੌਰ ਆ ਉਹ ਜਨਾਨੀ ਦਾ ਨਾਮ, ਉਹਦਾ ਸ਼ੌਲ ਸ਼ੂਲ ਸਾਡੇ ਘਰੇ ਹੀ ਆ, ਸਾਰਾ ਕੁਛ ਹੀ ਆ। ਪੁਰਾਣੀ ਰੰਜਿਸ਼ ਪੁਰਾਣੀ ਰੰਜਿਸ਼ ਇਹ ਸੀ ਕਿ ਅਸੀਂ ਚਰਚ ਲਾਉਂਦੇ ਸੀ ਤੇ ਸਾਨੂੰ ਲਾਉਣ ਨਹੀਂ ਸੀ ਦਿੰਦੇ।
ਤੇ ਉਹ ਕੌਣ ਨੇ ਉਹ?
ਉਹ ਲੋਕਾਂ ਦੀ ਸਾਨੂੰ ਪਹਿਚਾਣ ਨਹੀਂ, ਉਹ ਜਨਾਨੀ ਦੀ ਪਹਿਚਾਣ ਹੈ। ਜਨਾਨੀ ਨੂੰ ਉਹ ਜਨਾਨੀ ਨੂੰ ਲੈ ਗਏ ਆ, ਮੈਨੂੰ ਨਹੀਂ ਪਤਾ।
ਟੋਟਲ ਕਿੰਨੇ ਜਣੇ?
ਉਹ ਪੰਦਰਾਂ ਜਾਣੇ ਸੀਗੇ ਟੋਟਲ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਕੀਤੀ ਆ। ਸਾਡੇ ਸਾਹਮਣੇ ਤੇ ਫੜ ਕੇ ਲੈ ਗਈ ਸੀ, ਉਸ ਤੋਂ ਬਾਅਦ ਸਾਨੂੰ ਨਹੀਂ ਪਤਾ।
ਇਹ ਕਦੋਂ ਦੀ ਵਾਰਦਾਤ ਹੈ?
ਇਹ ਹੁਣੇ ਹੀ ਸਵੇਰੇ ਦਸ ਸਾਢੇ ਦਸ ਵਜੇ ਦੀ ਗੱਲ ਜੀ।
ਜੀ।
ਹੋਣਾ ਚਾਹੀਦਾ ਵਾ। ਜੇਕਰ ਮੇਰੇ ਪਤੀ ਨੂੰ ਕੁਝ ਹੋ ਗਿਆ ਤੇ ਸਾਰਿਆਂ ਨੂੰ ਮੈਂ ਸਾਰਿਆਂ ਨੂੰ ਉਸ ਤੋਂ ਪਹਿਲਾਂ ਹੀ ਮੈਂ ਕਹਿੰਦੀ ਆ ਕਿ ਅੰਦਰ ਕੀਤਾ ਜਾਵੇ, ਕਿਉਂਕਿ ਅੱਜ ਮੇਰੇ ਨਾਲ ਵਾਰਦਾਤ ਹੋਈ ਆ, ਕੱਲ ਕਿਸੇ ਹੋਰ ਦੇ ਨਾਲ ਨਾ ਹੋ ਜਾਵੇ।
ਕਿਹਨਾਂ ਨੇ ਸੱਟਾਂ ਲਾਈਆਂ ਗਈਆਂ, ਉਹ ਕਿਸੇ ਅਹ, ਜਥੇਬੰਦੀ ਦੇ ਲੋਕ ਨੇ ਜਾਂ ਕੌਣ?
ਨਹੀਂ, ਉਹ ਜਥੇਬੰਦੀ ਦੇ ਲੋਕ ਨਹੀਂ, ਉਹ ਗੁੰਡੇ ਸੀ। ਉਹ ਮੁੰਡੇ ਉਹਨਾਂ ਨੇ ਜੋ ਵੀ ਇਹਨਾਂ ਦੇ ਹੱਥਾਂ ਵਿੱਚ ਸੀ।
ਕੱਲੀ ਚਰਚ ਕਰਕੇ ਤੁਹਾਨੂੰ?
ਚਰਚ ਕਰਕੇ ਸਾਡੇ ਨਾਲ ਉਹ ਪ੍ਰੋਬਲਮ ਕਰਦੀ ਆ। ਪ੍ਰੇਅਰ ਕਰਦੇ ਆ ਤੇ ਹਮਲਾ ਕੀਤਾ ਗਿਆ। ਸਾਡੇ ਕੋਲ ਵੀਡੀਓ ਰਿਕਾਰਡਿੰਗ ਸਾਰਾ ਕੁਝ, ਜਦੋਂ ਉਸ ਤੋਂ ਪਹਿਲਾਂ ਗਾਲਾਂ ਕੱਢਣ ਦੀ ਸੀ, ਉਹ ਵੀ ਰਿਕਾਰਡਿੰਗ ਸਾਡੇ ਕੋਲ ਹੈਗੀ ਆ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਉੱਥੇ ਚਰਚ?
ਸਾਨੂੰ ਛੱਡਿਆ ਤੇ ਸੱਤ ਮਹੀਨੇ ਹੋ ਗਏ ਆ। ਪਹਿਲਾਂ ਇਸੇ ਵਜ੍ਹਾ ਕਰਕੇ ਅਸੀਂ ਛੱਡ ਦਿੱਤੀ ਸੀ ਚਰਚ।
ਜਦਕਿ ਦੂਜੇ ਪਾਸੇ ਇਸ ਪੂਰੇ ਮਾਮਲੇ 'ਚ ਪੁਲਿਸ ਚੌਂਕੀ ਕੋਟ ਖਾਲਸਾ ਦੇ ਪੁਲਿਸ ਅਧਿਕਾਰੀ ਬਲਵਿੰਦਰ ਸਿੰਘ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਇਸ ਮਾਮਲੇ ਨੂੰ ਪੁਰਾਣੀ ਰੰਜਿਸ਼ ਦਾ ਦੱਸਿਆ ਹੈ। ਉਹਨਾਂ ਕਿਹਾ ਹੈ ਕਿ ਇਸ ਪੂਰੇ ਮਾਮਲੇ ਦਾ ਈਸਾਈ ਧਰਮ ਦੇ ਪ੍ਰਚਾਰ ਨਾਲ ਕੋਈ ਵੀ ਲੈਣ ਦੇਣ ਨਹੀਂ। ਉਹਨਾਂ ਮੁਤਾਬਕ ਦੋਵਾਂ ਧਿਰਾਂ ਵਿਚਾਲੇ ਸੀਵਰੇਜ ਦੇ ਪਾਣੀ ਨੂੰ ਲੈ ਕੇ ਝਗੜਾ ਚੱਲਦਾ ਸੀ, ਜਿਸ ਨੂੰ ਲੈ ਕੇ ਹੁਣ ਇਹ ਪੂਰਾ ਵਿਵਾਦ ਮੁੜ ਤੋਂ ਖੜਾ ਹੋਇਆ ਹੈ।
ਇਹ ਨਾ ਜੀ ਅਹ ਸਾਨੂੰ ਇੱਕ ਸੁਬਾਹ ਕੰਪਲੇਂਟ ਆਈ ਸੀ। ਇਹ ਜਿਹੜੇ ਹੈਗੇ ਨੇ ਜਤਿੰਦਰ ਮਸੀਹ ਨੇ, ਵਾਸੀ ਇੰਦਰਾ ਕਲੋਨੀ ਕੋਟ ਖਾਲਸਾ, ਜਿਹੜੇ ਪਾਸਟਰ ਜੀ ਨੇ, ਤੇ ਦੂਜੇ ਪਾਸੇ ਆ ਇੱਕ ਲੇਡੀ ਹੈਗੇ ਨੇ ਜਤਿੰਦਰ ਕੌਰ, ਉਹ ਵੀ ਗਲੀ ਨੰਬਰ ਤਿੰਨ ਇੰਦਰਾ ਕਲੋਨੀ ਦੇ ਰਹਿਣ ਵਾਲੇ ਆ। ਇਹਨਾਂ ਦਾ ਕੋਈ ਨਾ ਆਪਣੇ ਗਲੀ ਦੇ ਸੀਵਰੇਜ ਦੇ ਪਾਣੀ ਨੂੰ ਲੈ ਕੇ ਇਸ਼ੂ ਚੱਲ ਰਿਹਾ, ਥੋੜਾ ਓਲਡ ਹੀ ਹੈ ਇਹਨਾਂ ਦਾ, ਤੇ ਪਹਿਲਾਂ ਵੀ ਇਹਨਾਂ ਦੀਆਂ ਜਿਹੜਾ ਉਹ ਕੰਪਲੇਂਟਸ ਚੱਲਦੀਆਂ ਰਹੀਆਂ, ਉਹਦੇ ਮੁਤਾਬਕ ਅਸੀਂ ਜੋ ਇਹਨਾਂ ਦੀ ਕਾਰਵਾਈ ਬਣਦੀ ਉਹ ਕੀਤੀ ਹੈ। ਤੇ ਹੁਣ ਉਹ ਇਹਦਾ ਇੱਕ ਇਹ ਜਤਿੰਦਰ ਕੌਰ ਲੇਡੀ ਦਾ ਭਤੀਜਾ ਆ, ਜਦੋਂ ਇਹਨਾਂ ਦੀ ਸਵੇਰੇ ਕਿਤੇ ਕਹੀ ਸੁਣੀ ਹੋਈ ਆ, ਇਹਦੇ ਸੀਵਰੇਜ ਦੇ ਪਾਣੀ ਨੂੰ ਲੈ ਕੇ ਝਗੜਾ ਹੋਇਆ ਵਾ, ਤੇ ਉਹਨੇ ਜਿਹੜਾ ਆ ਉਹਨੂੰ ਇੰਜਰ ਕਰਤਾ ਉਹਦੇ, ਮਤਲਬ ਸੱਟ ਲਾਤੀ ਉਹਦੇ।
ਤੇ ਸਰ, ਕਿੰਨੇ ਜਣੇ ਟੋਟਲ ਸੀਗੇ? ਕਿਉਂਕਿ ਉਹਨਾਂ ਦਾ ਕਹਿਣਾ ਕਿ ਬਾਹਰੋਂ ਗੁੰਡੇ ਮੰਗਾ ਕੇ ਤੇ ਉਹਨਾਂ ਨੂੰ ਬੁਲਾਇਆ ਗਿਆ ਤੇ ਸਾਨੂੰ ਪਾਸਟਰ ਹੋਇਆ ਸੀਗਾ, ਸਾਨੂੰ ਚਰਚ ਦੇ ਅੰਦਰ ਪ੍ਰੇ ਕਰਨ ਤੋਂ ਰੋਕਦੇ ਸੀ। ਇਹ ਕਿੰਨਾ ਕੁ ਸੱਚ ਹੈ?
ਨਹੀਂ, ਪ੍ਰੇਅਰ ਦੇ ਨਾਲ ਉਹਨਾਂ ਦਾ ਕੋਈ ਇਸ਼ੂ ਨਹੀਂ ਹੈਗਾ। ਉਹ ਇਹ ਗੱਲ ਹੁੰਦਾ ਵੀ ਜਦੋਂ ਇਸ਼ੂ ਬਣਾਉਣ ਵਾਸਤੇ ਕਿਸੇ ਵੀ ਗੱਲ ਨੂੰ ਕਿਸੇ ਪਾਸੇ ਲਾਇਆ ਜਾ ਸਕਦਾ ਆ, ਬਟ ਜਿਹੜਾ ਇਹਨਾਂ ਦਾ ਝਗੜਾ ਆ ਉਹ ਇਹ ਨਹੀਂ ਗਾ ਵੀ ਅੱਜ ਦਾ ਆ, ਉਹ ਪਹਿਲਾਂ ਵੀ ਇਹਨਾਂ ਦਾ ਝਗੜਾ ਚੱਲਦਾ ਆ ਔਰ ਹਾਇਰ ਅਥਾਰਟੀ ਦੇ ਕੋਲ ਵੀ ਇਹਨਾਂ ਦੀਆਂ ਕੰਪਲੇਂਟਸ ਚੱਲਦੀਆਂ ਰਹੀਆਂ ਆ। ਤੇ ਜਿਹੜਾ ਝਗੜਾ ਹੋਇਆ ਉਹ ਸਵੇਰੇ ਸਡਨਲੀ ਹੋਇਆ, ਉਹਦੇ ਨਾਲ ਚਰਚ ਦਾ ਕੋਈ ਮਤਲਬ ਨਹੀਂ ਹੈਗਾ। ਇਹਨਾਂ ਦਾ ਘਰ ਆ ਤੇ ਘਰ ਦੇ ਬਾਹਰ ਝਗੜਾ ਹੋਇਆ ਇਹਨਾਂ ਦਾ।
ਕੀ ਕਾਰਵਾਈ ਹੋਈ?
ਕਾਰਵਾਈ ਉਹਦੀ ਸਟੇਟਮੈਂਟ ਲਿਖ ਰਹੇ ਆ, ਜੋ ਸਟੇਟਮੈਂਟ ਦੇਗਾ, ਜੋ ਉਹਦੀ ਇੰਜਰੀ ਦੀ ਰਿਪੋਰਟ ਹੋਏਗੀ, ਉਹਦੇ ਮੁਤਾਬਕ ਜੋ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ।
ਹਾਲਾਂਕਿ ਪੁਲਿਸ ਨੇ ਫਿਲਹਾਲ ਦੋਵਾਂ ਧਿਰਾਂ ਦੇ ਬਿਆਨ ਕਲਮਬੱਧ ਕਰ ਲਏ ਨੇ ਅਤੇ ਮਾਮਲੇ ਦੀ ਜਾਂਚ ਕਰਨ ਵਿੱਚ ਪੁਲਿਸ ਜੁਟ ਗਈ ਹੈ। ਪਰ ਦੂਜੇ ਪਾਸੇ ਪੀੜਤਾ ਵੱਲੋਂ ਇਸ ਪੂਰੇ ਮਾਮਲੇ ਨੂੰ ਈਸਾਈ ਧਰਮ ਦੇ ਪ੍ਰਚਾਰ ਦੀ ਰੰਗਤ ਦਿੱਤੀ ਜਾ ਰਹੀ ਹੈ, ਜਦਕਿ ਪੁਲਿਸ ਨੇ ਇਸ ਪੂਰੇ ਮਾਮਲੇ 'ਚ ਪੁਰਾਣੀ ਰੰਜਿਸ਼ ਨੂੰ ਕਾਰਨ ਦੱਸਿਆ ਹੈ। ਫਿਲਹਾਲ ਪੁਲਿਸ ਜਾਂਚ 'ਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.